ਸਾਰਾ ਕੁਝ ਜਿਹੜਾ ਤੁਸੀਂ ਕੁਝ ਕਰ ਰਹੇ ਹੋ, ਇਹ ਲੋਗਨ ਕੋ ਪਤਿਆਵੈ, ਇਹ ਤੁਸੀਂ ਕੀ ਲੋਕਾਂ ਨੂੰ ਪਤਿਆਉਣ ਵਾਸਤੇ ਕਰ ਰਹੇ ਹੋ? ਇੱਥੇ ਮੈਨੂੰ ਇਹ ਸੈਂਸ ਆ ਰਹੀ ਹੈ ਵੀ ਸਵਾਲ ਪੁੱਛ ਰਹੇ ਨੇ ਇੱਕ ਤਰ੍ਹਾਂ ਦਾ, ਤੇ ਨਾਲ ਨਾਲ ਕਹਿ ਵੀ ਰਹੇ ਨੇ। ਇਹ ਤਾਂ ਤੁਸੀਂ ਲੋਕਾਂ ਨੂੰ ਪਤਿਆਉਣ ਵਾਸਤੇ, ਮਤਲਬ ਇੰਪ੍ਰੈਸ ਕਰਨ ਵਾਸਤੇ, ਅਟਰੈਕਟ ਕਰਨ ਵਾਸਤੇ, ਆਪਣੀ ਇੰਪੋਰਟੈਂਸ ਦੱਸਣ ਵਾਸਤੇ ਪਤਿਆਵੈ। ਫਿਰ ਕਹਿੰਦੇ ਨੇ ਲੋਕ ਪਤੀੜੈ, ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੂੰ ਤੁਸੀਂ ਪਤਿਆਉਣ ਵਾਸਤੇ ਕਰ ਰਹੇ ਹੋ ਉਹਨਾਂ ਨੂੰ ਪਤੀੜੈ, ਉਹਨਾਂ ਨੂੰ ਇੰਪ੍ਰੈਸ ਕਰਕੇ ਵੀ ਨਾ ਪਤ ਹੋਏ। ਪਤ ਦਾ ਮਤਲਬ ਇੱਜ਼ਤ, ਰਿਸਪੈਕਟ, ਜਿਹੜੀ ਤੁਸੀਂ ਪਬਲਿਕ ਦੇ ਵਿੱਚੋਂ ਚਾਹੁੰਦੇ ਹੋ ਉਹ ਅਸਲ ਦੇ ਵਿੱਚ ਰਿਸਪੈਕਟ ਨਹੀਂ ਹੈ। ਐਸੀ ਕਹਿੰਦੇ ਕੋਈ ਰਿਸਪੈਕਟ ਨਹੀਂ ਹੁੰਦੀ। ਫਿਰ ਕਹਿੰਦੇ ਨੇ ਜਨ ਨਾਨਕ ਹਰ, ਉਹ ਹਰ, ਉਹ ਰਾਮ, ਰਮਿਆ ਹੋਇਆ ਰਾਮ, ਉਹ ਹਰ ਹਿਰਦੈ ਸਦ ਧਿਆਵੋ, ਹਮੇਸ਼ਾ ਹਿਰਦੇ ਵਿੱਚ ਹਮੇਸ਼ਾ ਧਿਆਓ, ਅੰਦਰ ਆਪਣੇ ਇੰਟੈਲੈਕਚੁਅਲ ਦੇ ਵਿੱਚ ਉਸ ਨੂੰ ਧਿਆਓ, ਉਹਦਾ ਧਿਆਨ ਰੱਖੋ, ਤਾਂ ਜੈ ਜੈ ਕਰੇ ਸਭ ਕੋਏ। ਹੁਣ ਜੈ ਜੈ ਕਰੇ ਸਭ ਕੋਏ ਦੇ ਵਿੱਚੋਂ ਪਤਾ ਲੱਗ ਜਾਂਦਾ ਵੀ ਜਦੋਂ ਤੁਸੀਂ ਇਹ ਸਾਰਾ ਕੁਝ ਕਰਦੇ ਹੋ ਤੇ ਤੁਹਾਡੇ ਅੰਦਰ ਦੀਆਂ ਸਾਰੀਆਂ ਗੱਲਾਂ ਜੋ ਤੁਸੀਂ ਲੋਕਾਂ ਨੂੰ ਪਤਿਆ ਕੇ ਖੱਟਣਾ ਚਾਹੁੰਦੇ ਸੀ, ਜਿਵੇਂ ਹੀ ਤੁਸੀਂ ਹਿਰਦੇ ਦੇ ਅੰਦਰ ਉਸ ਨੂੰ ਧਿਆਨ ਦਿਓ, ਉਹ ਧਿਆਣਾ ਜਿਹੜਾ ਹੈ ਤੁਹਾਡੇ ਅੰਦਰੋਂ ਦੀ ਰੋਮ ਰੋਮ ਤੁਹਾਡਾ ਜੈ ਜੈ ਕਰਦਾ। ਸੋ ਇੰਨੀ ਮੈਨੂੰ ਸਮਝ ਆਈ ਜੋ ਮੈਂ ਤੁਹਾਡੇ ਅੱਗੇ ਰੱਖੀ। ਤੁਸੀਂ ਮੈਨੂੰ ਅਨਇੰਟਰਪਟਡ ਸੁਣਿਆ, ਬਹੁਤ ਬਹੁਤ ਧੰਨਵਾਦ। ਜੇ ਕਿਤੇ ਕੋਈ ਗਲਤੀ ਹੋਈ ਹੈ ਤੇ ਮੈਂ ਚਾਹੁੰਦਾ ਵੀ ਮੇਰਾ ਸੁਧਾਰ ਕਰਾ ਦਿੱਤਾ ਜਾਏ। ਬਹੁਤ ਬਹੁਤ ਧੰਨਵਾਦ।